ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਪਾਵੈ ਮੁਕਤ ਨ ਹੋਰ ਥੈ ਕੋਈ, ਪਿੱਛੋ ਪੁੱਛੋ ਵਿਵੇਕੀਆਂ ਜਾਏ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਫਿਰ ਮੁਕਤ ਪਾਏ ਲਾਗ ਸਰਣੀ ਸਤਿਗੁਰ ਸ਼ਬਦ ਸੁਣਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ। ਕਹਿੰਦਾ ਅਨੇਕਾਂ ਜੂਨੀਆਂ ਚੋਂ ਭਰਮ ਦਾ ਭਰਮ ਦਾ ਮਨੁੱਖ ਕਹਿੰਦੇ ਆਉਂਦਾ ਵਾ, ਪਰ ਸਤਿਗੁਰ ਤੋਂ ਬਿਨਾਂ ਮੁਕਤ ਨਹੀਂ ਹੁੰਦੀ ਗੀ, ਬਿਨ ਸਤਿਗੁਰ ਮੁਕਤ ਨਾ ਪਾਵੈ। ਜਿਵੇਂ ਇੱਕ ਜਨਮ ਚ ਗੁਰੂ ਤੋਂ ਬੇਮੁਖ ਹੋ ਗਿਆ, ਕਹਿੰਦੇ ਅਨੇਕਾਂ ਜਨਮਾਂ 'ਚ ਭਟਕਣਾ ਪੈਂਦਾ ਉਹਨੂੰ। ਗੁਰੂ ਦਾ ਮਤਲਬ ਇਹ ਨਹੀਂ ਵੀ ਸਾਡੇ ਗੁਰੂ ਗੋਬਿੰਦ ਸਿੰਘ ਜੀ ਆ, ਕਿਸੇ ਵੀ ਗੁਰੂ ਦੀ ਤੋਹੀਨ ਹੋ ਜੇ, ਆਪਣੇ ਗੁਰੂ ਦੀ ਬੇਅਦਬੀ ਹੋ ਜੇ, ਗੁਰੂ ਦਾ ਕਹਿਣਾ ਨਾ ਮੰਨਿਆ ਜਾਵੇ, ਅਨੇਕਾਂ ਜੂਨੀਆਂ ਭਰਮਣੇ ਪੈਂਦੀਆਂ। ਇਹਦੀਆਂ ਬੇਅੰਤ ਉਦਾਹਰਣਾਂ ਮਿਲਦੀਆਂ। ਇੱਕ ਮੂਲੇ ਖੱਤਰੀ ਦੀ ਸਿਆਲਕੋਟ ਪਾਕਿਸਤਾਨ ਦੀ ਸਾਖੀ ਗੁਰੂ ਨਾਨਕ ਦੇਵ ਜੀ ਬਾਰੇ ਆਉਂਦੀ ਹੈ ਵੀ ਮਰਦਾਨਾ ਕਹਿੰਦੇ ਗੁਰੂ ਨਾਨਕ ਜੀ ਨੇ ਕਿਹਾ ਸੀ ਕਿ ਉਸ ਬਾਜ਼ਾਰੋਂ ਕੋਈ ਖਾਣ ਵਾਲੀ ਵਸਤ ਲੈ ਕੇ ਆ, ਤੇ ਉਹ ਲਿਖਿਆ ਸੀ ਵੀ ਜਿਉਣਾ ਸੱਚ ਤੇ ਮਰਨਾ ਝੂਠ, ਵੀ ਪੁੱਛ ਕੇ ਸੱਚ ਹੈ ਕਿ ਨਹੀਂ ਹੈ। ਉਹਨੇ ਲਿਖ ਦਿੱਤਾ ਸੀ ਜਿਉਣਾ ਝੂਠ ਆ, ਮਰਨਾ ਸੱਚ ਹੈ, ਮੂਲੇ ਖੱਤਰੀ ਲਿਖਿਆ ਸੀਗਾ। ਫਿਰ ਉਹ ਉਹਨੂੰ ਗੁਰੂ ਨਾਨਕ ਦੇਵ ਜੀ ਦੇ ਨਾਲ ਜਾਂਦਾ ਰਿਹਾ, ਸੰਗਤ ਵੀ ਕੀਤੀ ਗੁਰੂ ਨਾਨਕ ਦੇਵ ਜੀ ਦੀ। ਫਿਰ ਗੁਰੂ ਨਾਨਕ ਦੇਵ ਜੀ ਕਹਿੰਦੇ ਵੀ ਮਰਦਾਨੇ ਆ ਚੱਲੀਏ ਆਪਾਂ ਨਾਲ ਸਾਡੇ ਯਾਤਰਾ 'ਤੇ, ਸਤਸੰਗ ਕਰੀਏ। ਅਤੇ ਉਹ ਘਰੇ ਗਿਆ ਮੂਲਾ, ਕਹਿੰਦੇ ਉਹਦੀ ਨਾ ਮਾਂ ਨੇ ਕਹਿ ਤਾ ਘੀਰਿਆਂ 'ਚ ਲੁਕ ਜਾ ਜਾ ਕੇ, ਘੀਰਿਆਂ 'ਚ ਲੁਕੋਤਾ ਮੂਲੇ ਖੱਤਰੀ ਨੂੰ, ਨਹੀਂ ਸਾਧਾਂ ਨਾਲ ਸੰਗ ਕਰਨੀ ਹੈਗੀ, ਜਿੰਨੇ ਗਿਆਨ ਹੋ ਗਿਆ, ਭਗਤੀ ਸੀ ਪਿਛਲੀ ਜਾਗੀ, ਤਾਂ ਹੀ ਉਹਨਾਂ ਸੰਗਤ ਹੋਇਆ ਗੁਰੂ ਨਾਨਕ ਦੇਵ ਜੀ ਸੰਗ ਰਿਹਾ ਸੀ, ਗੁਰੂ ਨਾਨਕ ਦੀ ਸੰਗਤ ਵੀ ਕੀਤੀ ਸੀਗੀ। ਉਹ ਘੀਰਿਆਂ 'ਚ ਲੁੱਕ ਗਿਆ ਜਾਇਆ, ਗੁਰੂ ਨਾਨਕ ਦੇਵ ਜੀ ਭੇਜਿਆ ਮਰਦਾਨੇ ਨੂੰ, ਜਾਂ ਲੈ ਕੇ ਆ, ਆਵਾਜ਼ ਮਾਰੀ, ਮਾਂ ਕਹਿੰਦੀ ਇਹ ਤਾਂ ਹੈ ਨਹੀਂ ਘਰੇ। ਘੀਰਿਆਂ 'ਚ ਲੁੱਕ ਨੂੰ ਸੱਪ ਲੜ ਗਿਆ ਕਹਿੰਦੇ ਤੇ ਉਹ ਮਰ ਗਿਆ ਸੀ, ਇਹਦੀ ਮੌਤ ਹੋ ਗਈ ਮੂਲੇ ਖੱਤਰੀ ਦੀ। ਫਿਰ ਉਹਦਾ ਉਧਾਰ ਗੁਰੂ ਗੋਬਿੰਦ ਸਿੰਘ ਜੀ ਨੇ ਹਜ਼ੂਰ ਸਾਹਿਬ ਕੀਤਾ ਸੀਗਾ। ਹਜ਼ੂਰ ਸਾਹਿਬ ਇਹ ਗੁਰਦੁਆਰਾ ਖਰਗੋਸ਼ ਬਣ ਗਿਆ, ਕਹਿੰਦੇ ਤਿੰਨ ਸੌ ਸਾਲ ਭਟਕਿਆ ਉਹ, ਸ਼ਹਿਰ ਜੂਨ ਪਿਆ, ਤਿੰਨ ਸੌ ਸਾਲ ਜੂਨਾਂ 'ਚ ਭਟਕਦਾ ਰਿਹਾ ਵਿਚਾਰਾ, ਸ਼ਹਿਰ ਜੂਨ ਪਿਆ। ਅਤੇ ਅਨੇਕੀਆਂ ਸਾਖੀਆਂ ਮਿਲ ਜਾਂਦੀਆਂ ਇਹਦੀਆਂ। ਗੁਰੂ ਸਾਹਿਬ ਨੇ ਜਿਹਦੇ ਜਿਹਦੇ ਵੀ ਉਧਾਰ ਕਰਨਾ ਹੋਵੇ, ਭਟਕੇ ਸਿੱਖ ਨੂੰ ਵਾਪਸ ਲਿਆਉਣਾ ਹੋਵੇ, ਪਰ ਸਜ਼ਾ ਕੰਪਲਸਰੀ ਹੈ ਇਹ। ਇੱਕ ਵਾਰੀ ਜਦੋਂ ਬੇਮੁਖ ਹੋਏ ਨਾ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਜਨਮਾਂ ਦੇ ਵਿਜੋਗ ਪੈ ਜਾਂਦੇ। ਇੱਕ ਛੋਟੀ ਜਿਹੀ ਗੱਲ ਨਹੀਂ, ਇੱਕ ਜਨਮ, ਦੋ ਜਨਮ, ਚਾਰ ਜਨਮ, ਦਸ ਜਨਮ। ਅਤੇ ਇੱਕ ਜੈਤਰਥ ਮਹਾਂਭਾਰਤ ਵਿੱਚ ਭਗਵਾਨ ਕ੍ਰਿਸ਼ਨ ਦੇ ਵਿਰੁੱਧ ਲੜਿਆ ਸੀਗਾ, ਜੈਤਰਥ ਯੋਧਾ ਸੀਗਾ, ਦੁਰਯੋਧਨ ਦਾ ਦੋਸਤ ਸੀਗਾ ਕਹਿੰਦੇ ਉਹ। ਉਹ ਮਹਾਂਭਾਰਤ ਯੁੱਧ ਲੜਿਆ ਸੀਗਾ ਅਤੇ ਯੁੱਧ ਵਿੱਚ ਉਹ ਸ਼ਹੀਦ ਹੋਇਆ, ਜਿਵੇਂ ਵੀ ਹੋਇਆ, ਜੋ ਵਿਚਾਰੇ ਨਾਲ ਭਟਕਿਆ। ਕਹਿੰਦੇ ਉਹ ਦਾ ਦੁਆਪਰ ਵਿੱਚ ਜਦੋਂ ਯੁੱਧ ਹੋਇਆ, ਕਹਿੰਦੇ ਅੰਤ ਸਮੇਂ ਦੇ ਤਕਰੀਬਨ ਨੇੜੇ ਹੋਇਆ ਸੀ ਮਹਾਂ ਦੁਆਪਰ ਦਾ ਯੁੱਧ ਮਹਾਂਭਾਰਤ ਦਾ, ਅਤੇ ਉਹ ਭਟਕਿਆ। ਹੁਣ ਉਹ ਹਜ਼ੂਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਜੈਤਰਥ ਦਾ ਸ਼ੇਰ ਦੀ ਜੂਨੀ ਪਾਏ ਦਾ ਉਧਾਰ ਕੀਤਾ ਸੀਗਾ। ਭਟਕ ਰਿਹਾ ਸੀਗਾ, ਸ਼ੇਰ ਦੀ ਜੂਨ ਪੈ ਗਿਆ ਸੀਗਾ, ਜੈਤਰਥ ਦਾ ਉਧਾਰ ਕੀਤਾ। ਉਹ ਗੁਰਦੁਆਰਾ ਉੱਥੇ ਅੱਜ ਵੀ ਹੈਗਾ, ਸ਼ੇਰ ਦਾ ਸ਼ੇਰ ਘਾਟ, ਸ਼ਿਕਾਰ ਘਾਟ, ਗੁਰੂ ਗੋਬਿੰਦ ਸਿੰਘ ਜੀ ਦੀ ਯਾਦ 'ਚ ਬਣਾਇਆ ਹੋਇਆ। ਵੀ ਉਹਨੂੰ ਭਟਕੇ ਨੂੰ ਵੀ ਇੰਨੇ ਸਾਲ ਪੈ ਗਏ ਉਹਨੂੰ ਆ ਕੇ। ਜਿਵੇਂ ਕਿ ਹੋਰ ਕਈ ਸਾਖੀਆਂ, ਇੱਕ ਨਹੀਂ ਹਜ਼ਾਰਾਂ ਸਾਖੀਆਂ ਮਿਲ ਜਾਂਦੀਆਂ। ਭਗਵਾਨ ਕ੍ਰਿਸ਼ਨ ਵੇਲੇ ਸਾਖੀ ਆਉਂਦੀ ਵੀ ਇੱਕ ਇਹਨਾਂ ਸਾਖੀਆਂ ਭਗਵਾਨ ਕ੍ਰਿਸ਼ਨ ਵੇਲੇ ਵੀ ਜਿਹੜੇ ਇਹਨਾਂ ਨੇ ਯੁੱਧ ਹੋਏ, ਉਹਨਾਂ ਨਾਲ ਜਿਹੜੇ ਯੋਧੇ ਭਟਕ ਗਏ, ਭਰਮ ਹੋ ਗਏ, ਕਿ ਵਿਰੋਧੀ ਤੇ ਲੜੇ ਸੀਗੇ, ਉਹ ਆਪਦੇ ਕਰਮਾਂ ਮੁਤਾਬਕ ਭਟਕ ਕੇ ਉਹਨੂੰ ਫੇਰ ਦੁਬਾਰੇ ਜੂਨਾਂ 'ਚ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ, ਜਾਂ ਉਹ ਖੁਦ ਪਰਮਾਤਮਾ ਹੀ ਹੁੰਦਾ ਵਾ, ਉਹ ਅਨੰਤ ਕਾਲ ਵਾਲਾ ਠਾਕੁਰ, ਤੇ ਅਸੀਂ ਪਰਮਾਤਮਾ ਦੀ ਗਤੀ ਨੂੰ ਨਹੀਂ ਜਾਣ ਸਕਦੇ ਗੇ। ਮੁਕਾਬਲਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਜਾਣਦੇ ਹਾਂ ਤੂੰ ਕੀ ਹੈ, ਕਿੱਥੋਂ ਕਿੱਥੋਂ ਇਸ ਤਰ੍ਹਾਂ, ਉਹ ਪਰਮਾਤਮਾ ਜਾਣਦਾ ਹੈ, ਨਿਰੰਕਾਰ ਜਾਣਦਾ ਹੈ। ਲੇਕਿਨ ਮਹਾਂਪੁਰਸ਼ਾਂ ਵੇਲੇ ਵੀ ਇਸ ਤਰ੍ਹਾਂ ਭਟਕਦੇ ਦੇਖੇ ਨੇ। ਇੱਕ ਕਹਿੰਦੇ ਸੰਤ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਕਲਕੱਤੇ ਕਿਸੇ ਘਰੇ ਗੁਰੂ ਗ੍ਰੰਥ ਸਾਹਿਬ ਸਰੂਪ ਲਿਆ ਕੇ ਆ ਰਹੇ ਸੀਗੇ ਅਤੇ ਅੱਗੋਂ ਇੱਕ ਸ਼ਰਾਬੀ ਆਇਆ ਅਤੇ ਮਹਾਂਪੁਰਸ਼ ਕਹਿੰਦੇ ਉਹ ਸ਼ਰਾਬੀ ਆ, ਪ੍ਰੇਤਾ ਕਿੱਧਰ ਆਉਣਾ? ਉਹ ਸ਼ਰਾਬੀ ਨੂੰ ਪ੍ਰੇਤ ਜ਼ਿਆਦਾ ਹਾਵੀ ਹੁੰਦੇ ਨੇ ਨਾ ਭੂਤ ਪ੍ਰੇਤਾਂ। ਬਚਨ ਉਹਨੂੰ ਦੱਸਿਆ ਬਾਅਦ ਸਵੇਰ ਨੂੰ ਸਿੱਖਾਂ ਨੇ ਵੀ ਤੇਰੇ ਤਾਂ ਮਹਾਂਪੁਰਸ਼ ਨੇ ਬਚਨ ਕਰਤਾ ਵੀ ਤੂੰ ਪ੍ਰੇਤ ਹੈ। ਅਤੇ ਕੁਛ ਸਮਾਂ ਬਾਅਦ ਉਹ ਮਰ ਗਿਆ। ਉਹਦੀ ਪੁੱਛਿਆ ਘਰ ਵਾਲੀ ਨੇ ਵੀ ਉਧਾਰ ਕਦੋਂ ਹੋਊ? ਕਹਿੰਦੇ ਰਾੜੇ ਸੰਤ ਈਸ਼ਰ ਸਿੰਘ ਜੀ ਉਧਾਰ ਕਰਨਗੇ ਇਹਨਾਂ ਦਾ। ਉਹ ਰਾੜੇ ਸੰਤਾਂ ਨੇ ਵੀ ਆਈ ਵਾਰੀ ਜਦੋਂ, ਤਾਂ ਫਿਰ ਉਹਨਾਂ ਨੇ ਉਹ ਕਹਿੰਦੇ ਉਹਦੀ ਪਤਨੀ 'ਤੇ ਸਵਾਰ ਹੋ ਕੇ ਉਹ ਵਾਲ ਘੁਮਾਉਂਦੀ ਖਿਲਾਰੀ ਆ ਰਹੀ ਸੀਗੀ, ਸੰਤ ਦੀਵਾਨ 'ਚ ਬੈਠੀ ਸੀ ਅਤੇ ਉਹਨਾਂ ਨੇ ਕਿਹਾ ਉਹ ਸ਼ਰਾਬੀ ਪ੍ਰੇਤ ਆ ਗਿਆ, ਸੋ ਉਹਦਾ ਉਧਾਰ ਕੀਤਾ। ਜਿਵੇਂ ਉਹਨੂੰ ਸੁਲੇਮਾਨ ਦੀ ਸਾਖੀ ਸੁਣ ਲੈਂਦੇ ਆਪਾਂ ਬਈ ਉਹ ਭਟਕ ਰਿਹਾ ਸੀਗਾ, ਹਜ਼ਾਰ ਸਾਲ ਪ੍ਰੇਤ ਬਣਿਆ ਸੁਲੇਮਾਨ। ਕਹਿੰਦੇ ਮੁਹੰਮਦ ਮੁਹੰਮਦ ਗਜ਼ਨਵੀ ਜਦੋਂ ਆਇਆ ਸੀ ਨਾ, ਉਹਦੇ ਨਾਲ ਆਇਆ ਸੀ ਗਜ਼ਨੀ ਤੋਂ, ਉਹ ਉੱਥੇ ਰਹਿ ਰਹੇ ਸੀ। ਮੁਹੰਮਦ ਗਜ਼ਨੀ ਵਾਪਸ ਮੁੜ ਗਿਆ ਅਤੇ ਜਦੋਂ ਅੰਤ ਸਮੇਂ ਉਹਦੀ ਇਸਤਰੀ, ਉਹਦੀ ਲੜਕੀ ਨਾਲ ਸੈਕਸ ਦੇ ਕੇਸ 'ਤੇ ਜਦੋਂ ਦਰਗਾਹ 'ਚ ਪੇਸ਼ੀ, ਉਹਦਾ ਬਦਲਾ ਮੈਂ ਆਪ ਲਵਾਂ, ਅਰਦਾਸ ਕੀਤੀ ਸੀ ਉਹਨੇ। ਤਾਂ ਧਰਮਰਾਜ ਨੇ ਵੀ ਆਖਿਆ ਤੇਰੇ ਪਾਪ ਅਲੱਗ, ਉਹਦੇ ਪਾਪ ਅਲੱਗ ਆ। ਅਤੇ ਉਹ ਹੁਣ ਉਹ ਕਹਿੰਦੇ ਯੂਪੀ ਵਿੱਚ ਉਹਦੀ ਕਬਰ ਬਣੀ ਸੀਗੀ, ਉੱਥੇ ਬੈਠਾ ਸੀ ਉਹ। ਹਜ਼ਾਰ ਸਾਲ ਪ੍ਰੇਤ ਸਜ਼ਾ ਸੁਣਾਈ ਧਰਮਰਾਜ ਨੇ, ਤੇਰੇ ਪਾਪਾਂ ਦੀ ਸਜ਼ਾ ਹਜ਼ਾਰ ਸਾਲ ਪ੍ਰੇਤ ਆ, ਬਦਲਾ ਲੈਣ ਵਾਲੇ ਉਹ ਪਾਪ ਦੇ ਸੱਤ ਸਾਲ ਦੀ ਸੀ, ਜਿਹੜਾ ਤੂੰ ਬਦਲਾ ਲੈਣਾ ਹੈ ਉਹਦਾ ਉਹਨੇ ਸਜ਼ਾ ਭਰਨੀ, ਤੂੰ ਤੋਂ ਲੈਣਾ ਅਤੇ ਤੂੰ ਉਹਨੇ ਦੇਣਾ, ਤੂੰ ਲੈਣਾ ਹੈ। ਉਹ ਸੱਤ ਸਾਲ ਦੀ ਸਜ਼ਾ ਸੀਗੀ। ਸੋ ਆਪਣਾ ਬਦਲਾ ਆਪ ਲੈਣ ਦੀ ਅਰਦਾਸ ਕੀਤੀ ਸੀ ਵੀ ਸੈਕਸ ਮੇਰੀ ਲੜਕੀ ਨਾਲ ਕਰਦਾ ਸੀਗਾ, ਵੀ ਇਹਦਾ ਬਦਲਾ ਮੈਂ ਆਪ। ਸੱਤ ਸਾਲ ਉੱਪਰ ਸਵਾਰ ਰਿਹਾ ਅਤੇ ਉਹ ਹਜ਼ਾਰ ਸਾਲ ਪ੍ਰੇਤ ਆਪ ਬਣਿਆ। ਉਹ ਸ਼ਾਂਤੀ ਤਾਂ ਕਿਤੇ ਵੀ ਨਹੀਂ ਨਾ ਹੋਈਗੀ। ਬਈ ਇਹ ਉਹ ਗਤੀ ਧਰਮਰਾਜ ਨੇ ਲਿਖ ਦਿੱਤੀ ਵੀ ਰਾੜੇ ਸੰਤ ਈਸ਼ਰ ਸਿੰਘ ਜੀ ਆਉਣਗੇ ਹਜ਼ਾਰ ਸਾਲ ਬਾਅਦ ਅਤੇ ਉਹ ਤੇਰਾ ਉਧਾਰ ਕਰਨਗੇ। ਵੀ ਸਾਨੂੰ ਸਾਡੀਆਂ ਸਮੱਸਿਆਵਾਂ ਦਾ ਸਮਾਧਾਨ ਕਿਹੜੇ ਮਹਾਂਪੁਰਸ਼ਾਂ ਕੋਲ ਹੋਣਾ, ਇਹ ਵੀ ਨੀਅਤ ਵਾ, ਤੈਅ ਆ, ਇਹ ਬਕਾਇਦਾ ਲਿਖਿਆ ਜਾਂਦਾ ਵਾ ਸੰਤਾਂ ਦੇ ਨਾਲ ਵੀ ਜਿਵੇਂ ਤੇ ਕਿਹੜੇ ਮਹਾਂਪੁਰਸ਼ ਮਿਲਣਗੇ ਤੈਨੂੰ, ਤੂੰ ਕਿਸ ਕਲਾਸ ਦਾ ਵਿਦਿਆਰਥੀ ਹੈ ਤਾਂ ਉਸ ਕਲਾਸ ਦੇ ਮਹਾਂਪੁਰਸ਼ ਮਿਲਣਗੇ ਤੈਨੂੰ, ਉਹੀ ਲੈਸਨ ਪੜ੍ਹਾਉਣਗੇ ਅੱਗੇ ਜਾ ਕੇ। ਕਿਉਂਕਿ ਇਹ ਸੰਸਾਰ ਗੁਰੂ ਸਾਹਿਬ ਤਾਂ ਪਰਮਾਤਮਾ ਨੇ, ਅਕਾਲ ਪੁਰਖ ਨੇ, ਅਵਤਾਰ ਨੇ। ਕਿੰਨਾ ਸਮਾਂ ਰਹੇ ਗੁਰੂ ਨਾਨਕ ਦੇਵ ਜੀ, ਗੁਰੂ ਗੁਰੂ ਅੰਗਦ ਦੇਵ ਜੀ, ਦਸ ਪਾਤਸ਼ਾਹੀਆਂ ਤਕਰੀਬਨ ਢਾਈ ਤਿੰਨ ਸੌ ਸਾਲ ਤੱਕ ਰਹੀਆਂ। ਉਦੋਂ ਗਾਂਹ ਵਾਲੀਆਂ ਕਿਤਾਬਾਂ, ਗਾਂਹ ਲੈਸਨ ਪੜ੍ਹਾਉਣ ਦੇ ਮਹਾਂਪੁਰਸ਼ ਨਿੱਤ ਅਵਤਾਰ ਆਉਂਦੇ ਨੇ, ਇਹ ਨਿੱਤ ਅਵਤਾਰ ਕਹਿੰਦੇ ਨੇ। ਹੁਣ ਆਪਾਂ ਵੀ ਅਵਤਾਰਾਂ ਕੋਲ ਹੀ ਜਾਂਦੇ ਹਾਂ, ਚਾਹੇ ਜੋਤਸ਼ੀ ਆ, ਥੋੜ੍ਹੀ ਜਾਣਦਾ ਵਿੱਦਿਆ, ਕੋਈ ਤੰਤਰਕ ਹੈ, ਜੋਤਸ਼ੀ ਵੀ ਥੋੜ੍ਹੀ ਵਿੱਦਿਆ ਜਾਣਦਾ, ਜਿੰਨੀ ਜੋਗਾ ਹੈਗਾ ਆਪਾਂ ਨੂੰ ਉਸੇ ਕੋਲ ਹੀ ਜਾਂਦੇ ਹਾਂ, ਉਹਦਾ ਹੱਲ ਆਪਣਾ ਕਰ ਵੀ ਦਿੰਦਾ ਉਹ। ਸਾਡੀ ਕਲਾਸ ਉਨੀ ਕੁ, ਪੜ੍ਹਾਈ ਉਨੀ ਕੁ, ਆਪਾਂ ਨੂੰ ਉਨੀ ਮੱਤ ਹੁੰਦੀ ਆ, ਲੇਕਿਨ ਆਪ ਵੀ ਲੇਕਿਨ ਤੈਅ ਹੁੰਦਾ ਵੀ ਕਿਹੜੇ ਮਹਾਂਪੁਰਸ਼ ਕੋਲ ਸਾਡੀ ਸਮੱਸਿਆ ਦਾ ਹੱਲ ਹੋਣਾ। ਇਹ ਬਕਾਇਦਾ ਲਿਖਿਆ ਹੁੰਦਾ ਪਹਿਲਾਂ ਹੀ ਸਾਡੇ ਕਿਸਮਤ ਵਿੱਚ ਵੀ ਫਲਾਣੇ ਜੋਤਸ਼ੀ ਤੋਂ ਹੱਲ ਹੋਊਗਾ ਤੇਰੀ ਸਮੱਸਿਆ ਦਾ, ਫਲਾਣੇ ਡਾਕਟਰ ਕੋਲ ਤੇਰਾ ਇਲਾਜ ਹੋਣਾ, ਸਭ ਕੁਝ ਲਿਖਿਆ ਹੁੰਦਾ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਕਿਰਤ ਕਰ, ਪਿਛਲੇ ਕਰਮ ਕਿਰਤ ਲਿਖਾ ਕੇ ਹੀ ਆਏ ਹਾਂ, ਪ੍ਰਲਬਧ ਭੋਗ ਰਹੇ ਹਾਂ, ਸੰਚਿਤ ਇਕੱਠੇ ਕਰ ਰਹੇ ਹਾਂ। ਯਾਨੀ ਇਹ ਸਭ ਕੁਝ ਤੈਅ ਹੁੰਦਾ ਵੀ ਕਿੱਥੇ ਕਿਤੇ ਕਿਹੜੇ ਕਿਹੜੇ ਮਹਾਂਪੁਰਸ਼ ਕੋਲੋਂ ਤੇਰੀ ਸਮੱਸਿਆ ਦਾ ਹੱਲ ਹੋਣਾ ਹੈ। ਆਪਾਂ ਨੂੰ ਗਿਆਨ ਨਹੀਂ ਹੁੰਦਾ ਗਾ, ਆਪਾਂ ਅਗਿਆਨੀ ਹਾਂ ਨਾ। ਲੇਕਿਨ ਪਰਮਾਤਮਾ ਕੋਲ ਲਿਸਟ ਹੁੰਦੀ ਹੈ, ਮਹਾਂਪੁਰਸ਼ਾਂ ਕੋਲ ਲਿਸਟ ਹੁੰਦੀ ਹੈ ਵੀ ਮੈਂ ਕਿੰਨੇ ਕਿੰਨੇ ਏਰੀਏ 'ਚ ਰਹਿਣਾ, ਕਿੰਨਾ ਕਿੰਨਾ ਲੋਕਾਂ ਨੇ ਮੇਰੇ ਕੋਲ ਆਉਣਾ। ਉਹਨਾਂ ਨੂੰ ਪਤਾ ਹੁੰਦਾ ਵੀ ਕਹਿ ਰਹੇ ਪਹਿਲਾਂ ਫਲਾਨਾ ਬੰਦਾ ਆ ਰਿਹਾ। ਹੁਣ ਉਹ ਜਿਵੇਂ ਗੁਰਦਾਸ ਮਾਨ ਦੀ ਗੱਲ ਕਰੀਏ, ਗੁਰਦਾਸ ਮਾਨ ਕਹਿੰਦੇ ਉਹਦੀ ਘਰ ਵਾਲੀ ਬਹੁਤ ਬਿਮਾਰ ਸੀ, ਖੰਨੇ ਡਾਕਟਰ ਕੋਲ ਲੈ ਗਿਆ, ਉਹਨੂੰ ਆਰਾਮ ਨਾ ਆਇਆ, ਕਿਸੇ ਨੇ ਦੱਸ ਪਾਤੀ ਵੀ ਨਕੋਦਰ ਬਾਬਾ ਜੀ ਕੋਲ ਲੈ ਜਾ। ਗੁਰਦਾਸ ਮਾਨ ਦੀ ਆਪਦੀ ਜ਼ਬਾਨੀ ਆ, ਮੈਂ ਨਹੀਂ ਕਹਿ ਰਿਹਾ, ਮੈਂ ਉਹਦੀ ਸੁਣੀ ਸੀ ਗੱਲ, ਆਪ ਦੱਸ ਰਿਹਾ ਸੀ ਸਟੇਜ 'ਤੇ ਖੜ੍ਹਾ। ਕਹਿੰਦੇ ਵੀ ਉਹ ਉਹ ਸੰਤ ਨਾ ਜਿਹੜੇ ਬਾਬਾ ਜੀ ਇਹਨਾਂ ਨੂੰ ਮੰਨਦਾ ਹੈ ਨਾ, ਉਹ ਸੰਗ ਆਪਣੇ ਸੰਗਤ ਵਿੱਚ ਗੱਲਾਂ ਕਰ ਰਹੇ ਸੀ ਵੀ ਕਿਤੇ ਕਿਤੇ ਹੀਰਿਆਂ ਵਾਲੀ ਘੜੀ ਦੇਖੀ ਕਿਸੇ ਨੇ? ਨਹੀਂ ਬਾਬਾ ਜੀ, ਕਹਿੰਦੇ ਸੰਗਤ ਕਹਿੰਦੀ ਬਾਬਾ ਜੀ ਹੀਰੇ ਲੱਗੇ ਦੇਖੀ ਨਹੀਂ ਘੜੀ। ਕਹਿੰਦੇ ਅਗਰ ਬੰਦਾ ਆ ਰਿਹਾ, ਉਹਦੇ ਗੁੱਟ 'ਤੇ ਘੜੀ ਹੈ, ਘੜੀ 'ਚ ਹੀਰੇ ਲੱਗੇ ਨੇ, ਤੈਨੂੰ ਦਿਖਾਊਂਗਾ ਮੈਂ। ਗੁਰਦਾਸ ਮਾਨ ਆਪਣੀ ਸਮੱਸਿਆ ਲੈ ਕੇ ਆ ਰਿਹਾ ਸੀਗਾ। ਜਦੋਂ ਗਿਆ ਦੀਵਾਨ ਸੰਤ ਨੇ ਦਿਖਾ ਕੇ ਆਹ ਬੰਦੇ ਘੜੀ ਲਾ ਕੇ ਦਿਖਾਈ ਵੀ ਦੇਖੋ ਇਹਦੀ ਘੜੀ ਦੇ ਨਾ ਹੀਰੇ ਲੱਗੇ ਘੜੀ ਵਿੱਚ। ਗੁਰਦਾਸ ਮਾਨ ਘੜੀ ਦੇਣ ਦੀ ਬਹੁਤ ਕੋਸ਼ਿਸ਼ ਕੀਤੀ, ਬਾਬਾ ਜੀ ਘੜੀ ਲੈ ਲਓ ਤੁਸੀਂ, ਪਰ ਉਹ ਕਹਿੰਦੇ ਨਹੀਂ ਘੜੀ ਨਹੀਂ, ਨਹੀਂ ਦਿਖਾਉਣੀ ਸੀ ਸੰਗਤ ਨੂੰ ਬਈ ਫਲਾਣਾ ਬੰਦਾ ਆ ਰਿਹਾ, ਵੀ ਮਹਾਂਪੁਰਸ਼ ਅੰਤਰਜਾਮੀ ਸੀਗੇ। ਅਤੇ ਤਾਂ ਹੀ ਗੁਰਦਾਸ ਮਾਨ ਫਿਰ ਸਾਰੀ ਉਮਰ ਉਹਨਾਂ ਦਾ ਸੇਵਕ ਬਣ ਕੇ ਰਿਹਾ, ਉਹਨਾਂ ਦੀ ਸੰਗਤ, ਉਹਨਾਂ ਦਾ ਹੀ ਉਹ ਪ੍ਰਚਾਰ ਕਰਦਾ ਹੈ। ਉਹ ਠੀਕ ਹੈ ਆਪਣੀ ਜਗ੍ਹਾ 'ਤੇ, ਜੋ ਉਹਦੇ ਕਰਮਾਂ 'ਚ ਲਿਖਿਆ ਉਹੀ ਭੋਗਣਾ ਇਹਨੇ ਮੰਨ ਲਓ, ਕਿਉਂਕਿ ਉਹ ਮਾਸ ਖਾਂਦੇ, ਸ਼ਰਾਬ ਪੀਂਦੇ, ਇੱਕ ਗਾਇਕ ਇੱਕ ਚੱਲਦਾ ਹੀ ਆ ਵੀ ਗਾਇਕਾਂ ਵਿੱਚ ਮਾਸ ਸ਼ਰਾਬ ਜਾਇਜ਼ ਹੁੰਦੀ ਆ, ਅਤੇ ਉਹ ਵੀ ਅਗਾਂਹ ਸੁਲਫਾ ਪੀਂਦੇ ਨੇ ਮਹਾਂਪੁਰਸ਼ ਵੀ ਨਕੋਦਰ ਵਾਲੇ। ਅਤੇ ਫਿਰ ਉਹ ਕਹਿੰਦੇ ਅੱਗ ਅੱਗ ਨੂੰ ਛੇਤੀ ਕੈਚ ਕਰਦੀ ਆ, ਉਹਦਾ ਉਹੀ ਹੱਲ ਸੀ। ਉਹ ਯਾਨੀ ਮੈਂ ਗੱਲ ਜਿਹੜੀ ਗੱਲ ਕਰ ਰਿਹਾ ਸੀ, ਮੇਰੇ ਕਹਿਣ ਦਾ ਟੋਪਿਕ ਕਹਾਣੀ ਦਾ ਹੀ ਸੀਗਾ ਗੱਲਾਂ ਦਾ ਵੀ ਮਤਲਬ ਉਹਦੇ ਕਰਮ 'ਚ ਲਿਖਿਆ ਹੁੰਦਾ ਕਿਹੜੇ ਮਹਾਂਪੁਰਸ਼ ਕੋਲ ਤੇਰੀ ਸਮੱਸਿਆ ਦਾ ਹੱਲ ਹੋਣਾ। ਇਹ ਵੀ ਮੈਂ ਗੁਰੂ ਦੀ ਸਾਖੀ ਸੁਣਾਈ ਵੀ ਇਹ ਹਕੀਕਤ ਹੈ, ਪਹਿਲਾਂ ਲਿਖਿਆ ਹੁੰਦਾ ਵੀ ਕਿਹੜੇ ਮਹਾਂਪੁਰਸ਼ ਤੇਰੇ ਕੋਲ, ਕੋਈ ਮਹਾਂਪੁਰਸ਼ ਆਪਾਂ ਨੂੰ ਫਿੱਟ ਨਹੀਂ ਬੈਠਦੇ ਗੇ, ਅਤੇ ਡਾਕਟਰ ਆਪਾਂ ਨੂੰ ਫਿੱਟ ਨਹੀਂ ਬੈਠਦੇ ਗੇ, ਡਾਕਟਰ ਦੀ ਦਵਾਈ ਫਿੱਟ ਨਹੀਂ ਬੈਠਦੀ ਗੀ, ਅੰਗਰੇਜ਼ੀ ਦਵਾਈ ਫਿੱਟ ਨਹੀਂ ਤੇ ਹੋਮਿਓਪੈਥੀ ਕੋਲ ਚੱਲ ਵੜਦੇ ਹਾਂ, ਹੋਮਿਓਪੈਥੀ ਬੈਠ ਨਹੀਂ ਤਾਂ ਆਪਾਂ ਯੋਗਾ ਕੋਲ ਚੱਲ, ਰਾਮਦੇਵ ਦੇ ਯੋਗਾ ਕੋਲ ਚੱਲ ਜਾਂਦੇ ਹਾਂ, ਯੋਗਾ ਨਾਲ ਆਰਾਮ ਆ ਜਾਂਦਾ ਆਪਾਂ ਨੂੰ। ਇਹ ਵੀ ਤੈਅ ਹੈ ਨਾ, ਇਹ ਸਭ ਕੁਝ ਪ੍ਰੀ ਪਲੈਨਿੰਗ ਆ, ਰੱਬ ਦੀ ਰਿਕਾਰਡਡ ਹੈ। ਮੇਨ ਪੁਆਇੰਟ ਕਹਾਣੀ ਦਾ ਇਹੀ ਸੀ ਵੀ ਕਰਮ 'ਚ ਲਿਖਿਆ ਹੁੰਦਾ ਵੀ ਕਿਹੜੇ ਮਹਾਂਪੁਰਸ਼ ਤੇਰਾ ਹੱਲ ਹੋਣਾ, ਕਿਹੜੇ ਮਹਾਂਪੁਰਸ਼ ਤੋਂ ਮੁਕਤੀ ਮਿਲਣੀ, ਕਿਤੋਂ ਨਹੀਂ ਮਿਲਣੀ, ਉਹਨਾਂ ਦਾ ਹੀ ਹੱਲ ਹੈ। ਮਹਾਂਪੁਰਸ਼ ਨਿੱਤ ਅਵਤਾਰ ਹੈ, ਗੁਰੂ ਸਾਹਿਬ ਅਨਿ ਅਨਿੱਤ ਐਮਰਜੈਂਸੀ ਹੈ, ਉਹ ਆਉਂਦੇ ਆ ਯੁੱਗ ਦੇ ਅਵਤਾਰ ਹੈ। ਜਿੰਨੀ ਵੀ ਰੱਬ ਪਰਮਾਤਮਾ ਲਿਖਾ ਕੇ ਲੈਂਦੇ, ਸੌ ਪੰਜਾਹ ਸਾਲ ਦੀ ਥੋੜ੍ਹੀ ਸਾਲ ਦਾ ਲਿਖਾ ਕੇ ਲੈਂਦੇ ਚਲੇ ਜਾਂਦੇ ਨੇ, ਲੇਕਿਨ ਉਹ ਬਗਾਹ 'ਚੋਂ ਜਿਵੇਂ ਉਹ ਤਾਰਿਆਂ ਵਾਂਗੂ ਨਾ ਕਣੀਆਂ ਖਿਲਾਰ ਜਾਂਦੇ ਨੇ। ਮਹਾਂਪੁਰਸ਼ ਫਿਰ ਆ ਕੇ ਉਹ ਕਣੀਆਂ ਤਾਰਿਆਂ ਦੇ ਰੂਪ 'ਚ ਆਪਣਾ ਭਲਾ ਕਰਦੇ ਨੇ। ਸੋ ਸੇਵਾ ਸਿਮਰਨ ਸਾਧਨਾ ਸੰਬੰਧੀ ਮਨ ਦੀ ਪਰਖਣਾ ਸ਼ਾਂਤ ਕਰਨ ਵਾਸਤੇ ਸਾਡਾ ਇਕਾਗਰਤਾ ਲਈ ਪਰਮਾਤਮਾ ਦੇ ਦਰ 'ਤੇ ਪ੍ਰਵਾਨ ਹੋਣ ਦੇ ਵਾਸਤੇ ਇਕਾਗਰਤਾ ਜ਼ਰੂਰੀ ਹੈ। ਕਲਯੁਗ ਦੇ ਧੱਕਿਆਂ ਤੋਂ ਬਚਣ ਲਈ ਸਾਡਾ WhatsApp group join ਕਰੋ, ਸੇਵਾ ਸਿਮਰਨ ਸਾਧਨਾ ਸਿਖਾਈ ਜਾਂਦੀ ਹੈ। ਰਾਗ ਦਵੈਸ਼ ਤੋਂ ਉੱਪਰ ਜਾਣ ਵਾਸਤੇ ਸਾਡਾ ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਸੈਂਤੀ ਚਾਰ ਸੌ ਅੱਸੀ 'ਤੇ ਕਾਲ ਵੀ ਕਰ ਸਕਦੇ ਹੋ।